ਆਹ ਚੀਜ਼ ਕਿਸ ਕਿਸ ਨੇ ਖਾਧੀ ਹੈ ਜੀ? ਬਹੁਤ ਹੀ ਟੇਸਟੀ ਬਣਦੀ ਹੈ। ਇਹਦੇ ਲਈ ਆਪਾਂ ਲਈ ਹੈ ਜੀ ਚਨਾ ਦਾਲ। ਤੇ ਹੁਣ ਜਿਵੇਂ ਸਾਉਣ ਦਾ ਮਹੀਨਾ ਤਾਂ ਮੈਨੂੰ ਐਵੇਂ ਸੀ, ਮੈਂ ਕਿਹਾ ਇਹਨੂੰ ਢੋਰੀ ਨਾ ਲੱਗ ਜੇ, ਕਾਫੀ ਟਾਈਮ ਦੀ ਪਈ ਸੀਗੀ। ਮੈਂ ਕਿਹਾ ਚਲੋ ਇਹ ਤੋਂ ਇਹ ਚੀਜ਼ ਬਣਾ ਕੇ ਦੇਖਦੇ ਹਾਂ। ਵੈਸੇ ਵੀਡੀਓ ਤੋਂ ਚੌੜ ਚੌੜ 'ਚ ਬਣਾਈ ਸੀਗੀ, ਮੈਨੂੰ ਐਵੇਂ ਸੀ ਮੈਂ ਕਿਹਾ ਟੇਸਟੀ ਨਹੀਂ ਬਣਨੀ, ਪਰ ਸੱਚਮੁੱਚ ਇਹ ਇੰਨੇ ਜ਼ਿਆਦਾ ਸਵਾਦ ਬਣੇ ਤਾਂ ਮੈਨੂੰ ਮਜਬੂਰਨ ਵੀਡੀਓ ਪਾਉਣੀ ਹੀ ਪਈ। ਸਭ ਤੋਂ ਪਹਿਲਾਂ ਆਪਾਂ ਇੱਕ ਕੌਲੀ ਹੈ ਜਿਹੜੀ ਖੁੱਲ੍ਹੇ ਭਾਂਡੇ ਵਿੱਚ ਆਪਾਂ ਭਿਉਂਤੀ ਸੀ, ਇਹਦੇ ਵਿੱਚ ਅੱਧਾ ਚਮਚ ਬੇਕਿੰਗ ਸੋਡਾ, ਅੱਧਾ ਚਮਚ ਨਮਕ ਦਾ ਪਾ ਕੇ ਪੰਜ ਛੇ ਘੰਟੇ ਵਾਸਤੇ ਭਿਉਂ ਕੇ ਰੱਖਤੀ ਸੀ। ਉਸ ਤੋਂ ਬਾਅਦ ਸਾਫ਼ ਪਾਣੀ ਵਿੱਚ ਦੀ ਆਪਾਂ ਇਹਨੂੰ ਕੱਢ ਲੈਣਾ ਗਾ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕਿਸੇ ਵੀ ਕਾਟਨ ਦੇ ਕੱਪੜੇ ਉੱਪਰ ਪਾ ਦੇਣਾ ਗਾ ਵੀ ਚੰਗੀ ਤਰ੍ਹਾਂ ਸੁੱਕ ਜੇ। ਤੇ ਇਹਦੇ ਵਿੱਚ ਜਿਹੜੇ ਕਾਲੇ ਛੋਲੇ ਉਹ ਵੀ ਆ ਗਏ ਸੀਗੇ। ਚਨਾ ਦਾਲ ਹੀ ਜਿਹੜੀ ਆਪਾਂ ਲਈ ਹੋਈ ਹੈ ਜੀ, ਤੇ ਆਪਾਂ ਦੋ ਥਾਲਾਂ ਵਿੱਚ ਪਾ ਕੇ ਇਹਨੂੰ ਸੁਕਾਤੀ ਸੀ, ਕਾਟਨ ਦੇ ਕੱਪੜੇ ਉੱਤੇ ਪਾਤੀ ਸੀ। ਇੱਧਰ ਆਪਾਂ ਲਿਆ ਹੋਇਆ ਜੀ ਸਰ੍ਹੋਂ ਦਾ ਤੇਲ ਤੇ ਹੁਣ ਆਪਾਂ ਮਸਾਲਾ ਬਣਾਵਾਂਗੇ ਜੀ। ਅੱਧਾ ਚਮਚ ਨਮਕ ਦਾ, ਮਿਰਚ, ਹਲਦੀ ਪਾਊਡਰ ਥੋੜ੍ਹਾ ਜਿਹਾ ਆਪਾਂ ਪਾ ਲਿਆ ਸੀ ਜਿਹਦੇ ਵਿੱਚ ਮੈਗੀ ਮਸਾਲਾ ਤੇ ਜੀਰਾ ਪਾਊਡਰ, ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਿਆ ਸੀਗਾ। ਜੋ ਵੀ ਮਸਾਲੇ ਆਪਾਂ ਘਰ ਵਿੱਚ ਵਰਤਦੇ ਹਾਂ ਉਹ ਆਪਾਂ ਇਹਦੇ ਵਿੱਚ ਪਾ ਕੇ ਜਿਹੜਾ ਮਸਾਲਾ ਉਹ ਬਣਾ ਕੇ ਤਿਆਰ ਕਰ ਸਕਦੇ ਹਾਂ। ਤੇ ਇਹ ਸੁੱਕਣ ਵਾਸਤੇ ਆਪਾਂ ਰੱਖਤਾ, ਚਾਹੇ ਆਪਾਂ ਇਹਨੂੰ ਧੁੱਪੇ ਸੁਕਾ ਲਈਏ ਤੇ ਚਾਹੇ ਇਹਨੂੰ ਪੱਖੇ ਹੇਠਾਂ। ਉਸ ਤੋਂ ਬਾਅਦ ਜੇ ਵਧੀਆ ਜਦੋਂ ਸੁੱਕ ਗਏ ਤਾਂ ਉਸ ਤੋਂ ਬਾਅਦ ਆਪਾਂ ਜਿਹੜਾ ਤੇਲ ਆ ਉਹ ਗਰਮ ਰੱਖਿਆ ਹੋਇਆ ਸੀਗਾ, ਗਰਮ ਗਰਮ ਤੇਲ 'ਚ ਹੀ ਪਾਉਣਾ ਗਾ। ਇੱਕ ਪੂਰਾ ਆਪਾਂ ਪਾਤਾ ਸੀਗਾ ਤੇ ਮਿੰਟੋ ਮਿੰਟੀ ਜਿਹੜੀ ਆਪਣੀ ਚਨਾ ਦਾਲ ਉਹ ਬਣ ਕੇ ਤਿਆਰ ਹੋ ਗਈ ਸੀ। ਇਹ ਇੰਨੀ ਜ਼ਿਆਦਾ ਟੇਸਟੀ ਬਣੀ ਤੇ ਮੈਂ ਕਿਹਾ ਹਾਏ ਇਹ ਤਾਂ ਕਮਾਲ ਹੀ ਹੋ ਗਈ, ਕਿਉਂਕਿ ਹੁਣ ਜਿਵੇਂ ਆਪਾਂ ਕਈ ਵਾਰ ਮੇਲੇ ਵਗੈਰਾ 'ਤੇ ਜਾਂਦੇ ਜਾਂ ਬੱਸਾਂ 'ਤੇ ਵੀ ਜਾਂਦੇ ਤਾਂ ਉਦੋਂ ਹੀ ਜਿਹੜੀ ਦਾਲ ਹੈਗੀ ਉਹ ਉੱਥੇ ਮਿਲਦੀ, ਉਹ ਮਤਲਬ ਵੀਰ ਲੈ ਕੇ ਆਉਂਦੇ ਤਾਂ ਬੜਾ ਐਂ ਲੱਗਦਾ ਵੀ ਹਾਏ ਕਿੰਨੀ ਜ਼ਿਆਦਾ ਸਵਾਦ ਹੈਗੀ ਇਹ ਚੀਜ਼। ਅਤੇ ਅੱਜ ਸੱਚਮੁੱਚ ਹੀ ਉਹ ਚੀਜ਼ ਆ ਜਿਹੜੀ ਬਣੀ ਸੀਗੀ। ਅਤੇ ਇਹਦੇ ਵਿੱਚ ਆਪਾਂ ਪਿਆਜ਼ ਅਤੇ ਉਹਨਾਂ ਵਾਂਗੂ ਨਿੰਬੂ ਵੀ ਨਿਚੋੜ ਕੇ ਜੇਕਰ ਖਾਵਾਂਗੇ ਤਾਂ ਬਹੁਤ ਟੇਸਟੀ ਬਣਦੀ ਹੈ। ਅਤੇ ਬੱਚੇ ਵੀ ਹੁਣ ਜਿਵੇਂ ਬਾਹਰਲੀਆਂ ਚੀਜ਼ਾਂ ਖਾਣ ਦੀ ਜਿੱਦ ਕਰਦੇ ਨੇ, ਭੁਜੀਆ ਖਾਣਾ, ਆਹ ਖਾਣਾ, ਕੁਰਕੁਰੇ ਖਾਣਾ, ਤਾਂ ਉਹਨਾਂ ਨੂੰ ਵੀ ਤੁਸੀਂ ਘਰ ਵਿੱਚ ਇਹ ਬਣਾ ਕੇ ਦੇ ਸਕਦੇ ਹੋਗੇ। ਭਿਉਂ ਕੇ ਸੁਕਾ ਜ਼ਰੂਰ ਲਿਓ ਜੀ, ਉਸ ਤੋਂ ਬਾਅਦ ਹੀ ਫਰਾਈ ਕਰਨੇ ਹੈਗੇ ਅਤੇ ਬਹੁਤ ਹੀ ਜਿਹੜੀ ਟੇਸਟੀ ਦਾਲ ਬਣ ਕੇ ਤਿਆਰ ਹੁੰਦੀ ਹੈਗੀ। ਅਤੇ ਇਹਨੂੰ ਆਪਾਂ ਕਿਸੇ ਖੁੱਲ੍ਹੇ ਭਾਂਡੇ ਵਿੱਚ ਜਦੋਂ ਇਹ ਚੰਗੀ ਤਰ੍ਹਾਂ ਪੱਕ ਜੇ ਤਾਂ ਆਪਾਂ ਇਹਨੂੰ ਕੱਢ ਲੈਣਾ ਜੀ। ਪਕਾ ਇਹਨੂੰ ਆਪਾਂ ਚੰਗੀ ਤਰ੍ਹਾਂ ਲੈਣਾ ਵੀ ਵਧੀਆ ਕੁਰਕਰੀ ਹੋ ਜੇ, ਗਰਮ ਗਰਮ ਤੇਲ 'ਚ ਹੀ ਪਾਉਣਾ ਗਾ। ਅਤੇ ਜੇਕਰ ਆਪਾਂ ਸਾਰਾ ਪ੍ਰੋਸੈਸ ਵਧੀਆ ਕਰਦੇ ਹਾਂ ਤਾਂ ਜਿਹੜੀ ਆਪਣੀ ਚੀਜ਼ ਉਹ ਬਣ ਕੇ ਵਧੀਆ ਤਿਆਰ ਹੁੰਦੀ। ਜੇਕਰ ਆਪਾਂ ਥੋੜ੍ਹੀ ਮੋਟੀ ਵੀ ਗਲਤੀ ਰਹੇ ਤਾਂ ਉੱਥੇ ਇਹ ਚੀਜ਼ ਖਰਾਬ ਹੋ ਜਾਂਦੀ ਹੈਗੀ। ਅਤੇ ਹੁਣ ਆਪਾਂ ਕੁਛ ਵੀ ਲੈ ਕੇ ਇਹਦੇ ਉੱਪਰ ਰੱਖ ਦੇਣਾ ਵੀ ਜਿਹੜਾ ਸਾਰਾ ਤੇਲ ਹੈਗਾ ਉਹ ਮਤਲਬ ਵੀ ਨਿਕਲ ਜੇ, ਜ਼ਿਆਦਾ ਨਾ ਲੱਗੇ, ਕਿਉਂਕਿ ਹੁਣ ਆਪਾਂ ਮਸਾਲੇ ਵੀ ਪਾਉਣੇ ਨੇ ਜੀ ਇਹਦੇ ਉੱਪਰ। ਅਤੇ ਉਸ ਤੋਂ ਬਾਅਦ ਜਿਹੜਾ ਦੂਜਾ ਪੂਰ ਸੀ ਜੀ ਉਹ ਵੀ ਆਪਾਂ ਗਰਮ ਗਰਮ ਤੇਲ 'ਚ ਹੀ ਪਾ ਲਿਆ ਸੀਗਾ। ਅਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ ਵੀ ਸਾਰੀ ਜਿਹੜੀ ਦਾਲ ਆ ਵਧੀਆ ਪੱਕ ਕੇ ਤਿਆਰ ਹੋ ਜੇ। ਇਸ ਕਰਕੇ ਇਹਨੂੰ ਜਦੋਂ ਵਿੱਚ ਪਾ ਲਿਆ ਤਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਵਾਂਗੇ। ਗੈਸ ਆਪਾਂ ਫੁੱਲ 'ਤੇ ਰੱਖਿਆ ਹੋਇਆ ਜੀ ਵੀ ਵਧੀਆ ਪੱਕ ਕੇ ਤਿਆਰ ਹੋ ਜੇ। ਅਤੇ ਥੋੜ੍ਹੇ ਜਿਹੇ ਟਾਈਮ 'ਚ ਹੀ ਇਹ ਵਧੀਆ ਤਿਆਰ ਹੋ ਜਾਂਦੇ, ਬਸ ਇੱਕ ਭਿਉਣ 'ਤੇ ਜ਼ਿਆਦਾ ਟਾਈਮ ਲੱਗਦਾ ਜੀ, ਪੰਜ ਛੇ ਘੰਟੇ ਵਾਸਤੇ ਭਿਉਣੀ ਹੈਗੀ। ਮੈਂ ਪਹਿਲਾਂ ਵੀ ਕਿਹਾ ਵੀ ਮਿੱਠਾ ਸੋਡਾ ਜ਼ਰੂਰ ਪਾ ਲਿਓ, ਉਸੇ ਨਾਲ ਹੀ ਇਹ ਕੁਰਕਰੀ ਫੁੱਲਵੀਂ ਅਤੇ ਬਹੁਤ ਹੀ ਟੇਸਟੀ ਬਣਦੀ ਹੈਗੀ। ਅਤੇ ਸਾਰਾ ਪੂਰ ਆਪਾਂ ਇਸ ਪ੍ਰਕਾਰ ਹੀ ਥੋੜ੍ਹੇ ਥੋੜ੍ਹੇ ਪਾ ਕੇ ਪਕਾ ਲਏ ਸੀਗੇ ਅਤੇ ਮਿੰਟੋ ਮਿੰਟ ਜਿਹੜੀ ਦਾਲ ਉਹ ਬਣ ਕੇ ਤਿਆਰ ਹੋ ਗਈ ਸੀ। ਇੱਕ ਕੌਲੀ ਤੋਂ ਦੋ ਕੌਲੀ ਵਾਂਗੂ ਤਿਆਰ ਹੋ ਗਈ ਸੀ, ਕਿਉਂਕਿ ਜਦੋਂ ਪਾਣੀ 'ਚ ਪਾਉਂਦੇ ਤਾਂ ਇਹ ਫੁੱਲ ਜਾਂਦੀ ਹੈਗੀ।
ਤੇ ਹੁਣ ਆਪਾਂ ਕਿਸੇ ਖੁੱਲ੍ਹੇ ਜਿਹੇ ਭਾਂਡੇ 'ਚ ਪਾ ਕੇ ਤੇ ਹੁਣ ਜਿਹੜਾ ਮਸਾਲਾ ਬਣਾਇਆ ਸੀ ਉਹ ਇਹਦੇ ਉੱਪਰ ਲਾ ਦਾਂਗੇ ਤੇ ਚਮਚ ਦੀ ਸਹਾਇਤਾ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਵੀ ਸਾਰੇ ਜਿਹੜੀ ਚਨਾ ਦਾਲ ਉਹਨਾਂ ਉੱਪਰ ਜਿਹੜਾ ਮਸਾਲਾ ਉਹ ਲੱਗ ਜੇ। ਤੇ ਇਹਨੂੰ ਆਪਾਂ ਏਅਰ ਟਾਈਟ ਕੰਟੇਨਰ ਵਿੱਚ ਕਿੰਨੇ ਦਿਨ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ, ਕੋਈ ਸਿੱਲ ਨਹੀਂ ਫੜਦਾ ਤੇ ਬਹੁਤ ਹੀ ਟੇਸਟੀ ਬਣਿਆ ਰਹਿੰਦਾ ਗਾ। ਸੋ ਬੱਚਿਆਂ ਨੂੰ ਜਾਂ ਸਾਰੇ ਪਰਿਵਾਰ ਨੂੰ ਇਹ ਚੀਜ਼ ਤੁਸੀਂ ਜ਼ਰੂਰ ਬਣਾ ਕੇ, ਬਹੁਤ ਹੀ ਟੇਸਟੀ ਬਣੀ ਸੀ ਜੀ। ਸੋ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।